प्रिय शिक्षार्थियों, चलिए चलते हैं अगले वीडियो की तरफ, जो है एक लड़के हरकीरत और एक दुकानदार जो कि ऐनक का काम करता है, उसके बीच में है। चलिए सुनते हैं उन दोनों के बीच में क्या संवाद होता है। ਇੱਕ ਵੱਡੀ ਸਾਰੀ ਦੁਕਾਨ ਹੈ। ਦੁਕਾਨ ਦੇ ਤਿੰਨ ਪਾਸੇ ਸੈਲਫਾਂ ਹਨ, ਜਿੱਥੇ ਹਰ ਤਰ੍ਹਾਂ ਦੇ ਐਨਕ ਦੇ ਫਰੇਮ ਪਏ ਹਨ। ਨਾਲ ਹੀ ਕਈ ਸ਼ੀਸ਼ੇ ਵੀ ਲੱਗੇ ਹਨ, ਜਿਨ੍ਹਾਂ ਵਿੱਚ ਐਨਕ ਲਗਾ ਕੇ ਵੇਖਿਆ ਜਾ ਸਕਦਾ ਹੈ। ਪਿਛਲੇ ਪਾਸੇ ਇੱਕ ਮੇਜ਼ ਉੱਤੇ ਕੁਝ ਨਜ਼ਰ ਚੈੱਕ ਕਰਨ ਵਾਲੀ ਆਧੁਨਿਕ ਮਸ਼ੀਨ ਵੀ ਪਈ ਹੈ ਤੇ ਕਈ ਹੋਰ ਤਰ੍ਹਾਂ ਦਾ ਸਮਾਨ ਵੀ ਪਿਆ ਹੈ। ਹਾਲਾਂਕਿ ਕੁਝ ਸੈਲਫਾਂ ਵਿੱਚ ਘੜੀਆਂ ਵੀ ਪਈਆਂ ਹਨ। ਹਰਕੀਰਤ ਦੁਕਾਨ ਅੰਦਰ ਦਾਖਲ ਹੁੰਦਾ ਹੈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਦੱਸੋ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਕੀ ਤੁਹਾਡੇ ਕੋਲ ਐਨਕਾਂ ਦੇ ਫਰੇਮ ਵੀ ਹੁੰਦੇ ਹਨ ਜਾਂ ਫਿਰ ਇਕੱਲੇ ਲੈਂਸ ਹੀ ਲਗਾਉਂਦੇ ਹੋ? ਤੁਸੀਂ ਐਨਕ ਹੀ ਖਰੀਦਣੀ ਹੈ ਜਾਂ ਫਿਰ ਲੈਂਸ ਵੀ ਬਣਵਾਉਣੇ ਹਨ? ਜੀ, ਮੇਰੀ ਪੁਰਾਣੀ ਐਨਕ ਦਾ ਫਰੇਮ ਟੁੱਟ ਗਿਆ ਹੈ। ਓਹੋ, ਵਿਖਾਓ ਤਾਂ ਜ਼ਰਾ। ਆਹ ਲਓ, ਇਹ ਤਾਂ ਬਹੁਤ ਨੁਕਸਾਨ ਹੋ ਗਿਆ ਹੈ। ਇਹ ਫਰੇਮ ਹੁਣ ਠੀਕ ਨਹੀਂ ਹੋ ਸਕਦਾ। ਅੱਛਾ, ਚਲੋ ਕੋਈ ਗੱਲ ਨਹੀਂ, ਫਰੇਮ ਵਿਖਾਓ ਫਿਰ ਕੋਈ ਚੰਗਾ ਜਿਹਾ। ਇਹ ਫਰੇਮ ਤੁਸੀਂ ਕਦੋਂ ਬਣਵਾਇਆ ਸੀ? ਇਸ ਨੂੰ ਬਣਾਏ ਹੋਏ ਸਾਲ ਤੋਂ ਉੱਤੇ ਹੋ ਗਿਆ ਹੈ। ਤੁਹਾਡੀ ਐਨਕ ਤਾਂ ਠੀਕ ਕੰਮ ਕਰ ਰਹੀ ਸੀ ਜਾਂ ਫਿਰ ਵੇਖਣ 'ਚ ਵੀ ਕੋਈ ਸਮੱਸਿਆ ਆ ਰਹੀ ਸੀ? ਸੱਚ ਪੁੱਛੋ ਤਾਂ ਮੈਨੂੰ ਐਨਕ ਨਾਲ ਵੀ ਕੁਝ ਕੁਝ ਧੁੰਦਲਾ ਨਜ਼ਰ ਆਉਂਦਾ ਸੀ। ਤੁਸੀਂ ਅੱਖਾਂ ਦਾ ਚੈੱਕਅਪ ਕਦੋਂ ਕਰਵਾਇਆ ਸੀ? ਹਾਲੇ ਕੱਲ੍ਹ ਹੀ ਮੈਂ ਡਾਕਟਰ ਕੋਲੋਂ ਅੱਖਾਂ ਦਾ ਚੈੱਕਅਪ ਕਰਵਾ ਕੇ ਆਇਆ ਹਾਂ। ਠੀਕ ਹੈ, ਮੈਨੂੰ ਪ੍ਰਸਕ੍ਰਿਪਸ਼ਨ ਵਿਖਾ ਦਿਓ। ਹਰਕੀਰਤ ਸਿੰਘ ਪ੍ਰਸਕ੍ਰਿਪਸ਼ਨ ਵਾਲੀ ਚਿੱਠੀ ਕੱਢਦਾ ਹੈ। ਦੁਕਾਨਦਾਰ ਗੰਭੀਰ ਚਿਹਰੇ ਨਾਲ ਪੜ੍ਹਦਾ ਹੈ। ਕਿੰਨੇ ਸਮੇਂ ਤੋਂ ਇਹ ਸਮੱਸਿਆ ਆ ਰਹੀ ਸੀ? ਕਾਫੀ ਦਿਨ ਹੋ ਗਏ। ਰਾਤ ਨੂੰ ਪੜ੍ਹਦੇ ਵੇਲੇ ਨਜ਼ਰ ਥੋੜ੍ਹੀ ਜਿਹੀ ਧੁੰਦਲੀ ਹੁੰਦੀ ਸੀ। ਚੰਗਾ, ਹੁਣ ਨਵੀਂ ਐਨਕ ਨਾਲ ਸੁਧਾਰ ਆ ਜਾਵੇਗਾ। ਮੈਨੂੰ ਵਧੀਆ ਤੇ ਹਲਕੀ ਜਿਹੀ ਐਨਕ ਚਾਹੀਦੀ ਹੈ। ਤੁਹਾਨੂੰ ਕਿਵੇਂ ਦਾ ਫਰੇਮ ਪਸੰਦ ਹੈ, ਮੈਟਲ ਦਾ ਜਾਂ ਪਲਾਸਟਿਕ ਦਾ ਜਾਂ ਫਿਰ ਹਾਫ ਫਰੇਮ? ਮੈਨੂੰ ਤੁਸੀਂ ਮੈਟਲ ਫਰੇਮ ਵਿਖਾਓ ਇਸ ਵਾਰ। ਇਸ ਤੋਂ ਪਹਿਲਾਂ ਤਾਂ ਮੈਂ ਪਲਾਸਟਿਕ ਵਾਲਾ ਹੀ ਵਰਤ ਰਿਹਾ ਸਾਂ। ਚੰਗਾ, ਤੁਸੀਂ ਇਹ ਵਾਲਾ ਟਰਾਈ ਕਰੋ, ਇਹ ਫਲੈਕਸੀਬਲ ਵੀ ਹੈ।
ਹਰਕੀਰਤ ਸ਼ੀਸ਼ੇ ਅੱਗੇ ਖੜ੍ਹਾ ਹੋ ਕੇ ਫਰੇਮ ਟਰਾਈ ਕਰਦਾ ਹੈ। ਇਹ ਤਾਂ ਠੀਕ ਹੈ, ਪਰ ਨੱਕ ਤੋਂ ਥੋੜ੍ਹਾ ਜਿਹਾ ਤੰਗ ਹੈ। ਇਹਦੀ ਨੱਕ ਪੈਡ ਐਡਜਸਟ ਕਰ ਦਿੰਦੇ ਹਾਂ। ਕੋਈ ਹੋਰ ਹੈ? ਹੋਰ ਵੀ ਕਈ ਹੈਗੇ ਨੇ, ਕਹੋ ਤਾਂ ਵਿਖਾਵਾਂ। ਹਾਂਜੀ ਹਾਂਜੀ। ਕੋਈ ਖਾਸ ਰੰਗ ਜਿਹੜਾ ਤੁਹਾਨੂੰ ਪਸੰਦ ਹੋਵੇ? ਕਾਲਾ ਰੰਗ ਮੈਨੂੰ ਬਹੁਤ ਪਸੰਦ ਹੈ, ਜਾਂ ਫਿਰ ਗ੍ਰੇ ਰੰਗ। ਜੇ ਮੈਟ ਫਿਨਿਸ਼ ਹੋਵੇ ਤਾਂ ਹੋਰ ਵੀ ਵਧੀਆ ਹੈ। ਇਹ ਰਿਹਾ ਮੈਟ ਬਲੈਕ ਅਤੇ ਗ੍ਰੇ ਵੀ ਲਓ। ਆਹ ਗ੍ਰੇ ਬਹੁਤ ਚੰਗਾ ਲੱਗ ਰਿਹਾ, ਇਹੀ ਕਰਦੇ ਹਾਂ। ਹੁਣ ਲੈਂਸ ਬਾਰੇ ਦੱਸੋ। ਮੈਂ ਲੈਪਟਾਪ 'ਤੇ ਕਾਫੀ ਕੰਮ ਕਰਦਾ ਹਾਂ। ਹੁਣ ਫਿਰ ਤੁਹਾਡੇ ਲਈ ਸਾਡੀ ਆਈ ਪਲੱਸ ਅਤੇ ਐਂਟੀ ਗਲੇਅਰ ਲੈਂਸ ਚੰਗੇ ਰਹਿਣਗੇ। ਕੀਮਤ ਜ਼ਿਆਦਾ ਤਾਂ ਨਹੀਂ ਹੋ ਜਾਏਗੀ? ਨਹੀਂ, ਮੈਂ ਤੁਹਾਨੂੰ ਇਹਨਾਂ ਦੀ ਕੀਮਤ ਦੱਸਦਾ ਹਾਂ, ਇੱਕ ਮਿੰਟ ਰੁਕੋ ਜੀ। ਨੋਰਮਲ ਲੈਂਸ 1200 ਰੁਪਏ ਦਾ, ਐਂਟੀ ਗਲੇਅਰ ਵਾਲੇ 2000 ਦੇ ਅਤੇ ਸਭ ਤੋਂ ਵਧੀਆ ਬਲੂ ਲਾਈਟ 2800 ਰੁਪਏ ਦੇ। ਭਲਾ ਬਲੂ ਲਾਈਟ ਲੈਂਸ ਕਿਹੋ ਜਿਹੇ ਹਨ? ਇਹ ਸਭ ਤੋਂ ਵਧੀਆ ਹਨ ਜਿਨ੍ਹਾਂ ਵਿੱਚ ਐਂਟੀ ਗਲੇਅਰ ਤੋਂ ਅਗਲੀ ਸੁਰੱਖਿਆ ਮਿਲਦੀ ਹੈ। ਕੁਝ ਡਿਸਕਾਊਂਟ ਵੀ ਕਰੋ ਫਿਰ। ਠੀਕ ਹੈ, ਤੁਹਾਡੇ ਲਈ ਇਹ 2500 ਰੁਪਇਆ ਫਾਈਨਲ ਮੁੱਲ ਲੱਗ ਜਾਏਗਾ। ਚਲੋ ਠੀਕ ਹੈ, ਤੁਸੀਂ ਬਲੂ ਲਾਈਟ ਪਲੱਸ ਲੈਂਸ ਲਗਾ ਦਿਓ ਇਸ ਵਿੱਚ। ਵੈਸੇ ਤਾਂ ਤੁਹਾਡੇ ਕੋਲ ਪ੍ਰਸਕ੍ਰਿਪਸ਼ਨ ਹੈ, ਪਰ ਫਿਰ ਵੀ ਮੈਂ ਚਾਹੁੰਦਾ ਹਾਂ ਕਿ ਇੱਕ ਵਾਰੀ ਤੁਹਾਡੀ ਨਜ਼ਰ ਚੈੱਕ ਕਰ ਲਈਏ। ਦੁਕਾਨਦਾਰ ਹਰਕੀਰਤ ਨੂੰ ਮਸ਼ੀਨ ਉੱਤੇ ਮੂੰਹ ਟਿਕਾ ਲੈਣ ਲਈ ਕਹਿੰਦਾ ਹੈ ਅਤੇ ਫਿਰ ਕੁਝ ਸਮਾਂ ਲਗਾ ਕੇ ਹਰਕੀਰਤ ਦੀ ਨਜ਼ਰ ਟੈਸਟ ਕਰਦਾ ਹੈ। ਲਓ ਜੀ, ਇਹ ਹੋ ਗਿਆ। ਤੁਹਾਡੀ ਨਜ਼ਰ ਉਹੀ ਹੈ ਜੋ ਡਾਕਟਰ ਨੇ ਨੋਟ ਕੀਤੀ ਹੈ। ਠੀਕ ਹੈ, ਸੋ ਹੁਣ ਤੁਹਾਡਾ ਇਹ ਫਰੇਮ ਅਤੇ ਲੈਂਸ ਫਾਈਨਲ ਹੋ ਗਏ ਹਨ। ਇਹ ਤੁਹਾਡੇ ਉੱਤੇ ਬਹੁਤ ਫਿੱਟ ਬੈਠ ਰਿਹਾ ਹੈ। ਇਸ ਦੇ ਕੁੱਲ ਕਿੰਨੇ ਪੈਸੇ ਬਣੇ? ਤੁਹਾਡੇ ਸਾਰੇ 4000 ਰੁਪਏ ਬਣ ਗਏ ਹਨ। ਤੁਸੀਂ ਭੁਗਤਾਨ ਕਿਵੇਂ ਕਰੋਗੇ? ਤੁਹਾਡੇ ਕੋਲ ਕੀ ਸੁਵਿਧਾ ਹੈ? ਸਾਡੇ ਕੋਲ ਨਕਦ, ATM ਅਤੇ UPI ਆਦਿ ਸਾਰੀਆਂ ਸੁਵਿਧਾਵਾਂ ਹਨ। ਠੀਕ ਹੈ, ਮੈਂ ATM ਨਾਲ ਕਰ ਦਿੰਦਾ ਹਾਂ। ਠੀਕ ਹੈ ਜੀ। ਮੈਂ ਇਹ ਐਨਕ ਲੈਣ ਕਦੋਂ ਆਵਾਂ? ਦੇਖੋ, ਇਸ ਲੈਂਸ ਨੂੰ ਬੰਗਲੌਰ ਤੋਂ ਆਉਣ ਲਈ 3 ਤੋਂ 4 ਦਿਨ ਲੱਗ ਜਾਂਦੇ ਹਨ। ਅੱਛਾ, ਇਹ ਤੁਹਾਡੇ ਕੋਲ ਇਸ ਵੇਲੇ ਨਹੀਂ ਹਨ? ਜੀ, ਅਸੀਂ ਹੁਣੇ ਆਪਣੀ ਕੰਪਨੀ ਨੂੰ ਤੁਹਾਡਾ ਆਰਡਰ ਕਰ ਦੇਵਾਂਗੇ ਅਤੇ ਉਹ ਇਸ ਨੂੰ ਤੁਹਾਡੀ ਨਜ਼ਰ ਦੇ ਅਨੁਸਾਰ ਬਣਾ ਕੇ ਸਾਨੂੰ ਭੇਜ ਦੇਣਗੇ। ਫਿਰ ਮੈਂ ਕਦੋਂ ਲੈਣ ਆਵਾਂ? ਤੁਸੀਂ ਪੂਰੇ ਇੱਕ ਹਫ਼ਤੇ ਬਾਅਦ ਆ ਜਾਣਾ। ਤੁਸੀਂ ਮੈਨੂੰ ਕਾਲ ਕਰਕੇ ਦੱਸੋਗੇ ਜਾਂ ਫਿਰ ਮੈਂ ਆਪਣੇ ਆਪ ਆ ਜਾਵਾਂ? ਜੀ ਹਾਂਜੀ, ਜਦੋਂ ਐਨਕ ਤਿਆਰ ਹੋ ਗਈ ਮੈਂ ਤੁਹਾਨੂੰ ਕਾਲ ਕਰ ਦਿਆਂਗਾ। ਇਸ ਐਨਕ ਦੇ ਰੱਖ ਰਖਾਵ ਅਤੇ ਸਾਫ਼ ਸਫਾਈ ਲਈ ਕੁਝ ਵਿਸ਼ੇਸ਼ ਧਿਆਨ ਦੇਣ ਯੋਗ ਗੱਲਾਂ। ਅਸੀਂ ਤੁਹਾਨੂੰ ਇੱਕ ਵਿਸ਼ੇਸ਼ ਕੱਪੜਾ ਨਾਲ ਦਿਆਂਗੇ। ਤੁਸੀਂ ਸਧਾਰਨ ਪਾਣੀ ਨਾਲ ਇਸ ਨੂੰ ਧੋ ਕੇ ਪੂੰਝ ਲੈਣਾ ਹੈ। ਚੰਗਾ, ਬਹੁਤ ਚੰਗਾ ਜੀ। ਸਾਡੀ ਦੁਕਾਨ 'ਤੇ ਆਏ ਇਸ ਲਈ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ। ਚੰਗਾ ਜੀ, ਸਤਿ ਸ੍ਰੀ ਅਕਾਲ।